ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਫਿਰ ਸਮਾਂ ਦਿੱਤਾ ਆਪਣੀ ਹਜ਼ੂਰੀ ਵਿੱਚ ਆਉਣ ਦਾ, ਕਿਉਂਕਿ ਸਾਡਾ ਪਰਮੇਸ਼ਵਰ ਮਹਾਨ ਆ, ਸਰਵ ਸ਼ਕਤੀਮਾਨ ਆ, ਜੋ ਸਾਨੂੰ ਪ੍ਰਤੀ ਦਿਨ ਜਿੰਦੇ ਰੱਖਦਾ, ਸਹੀ ਸਲਾਮਤ ਰੱਖਦਾ ਔਰ ਆਪਣੇ ਖੰਭਾਂ ਦੇ ਹੇਠ ਛੁਪਾ ਕੇ ਰੱਖਦਾ ਆ, ਤਾਂ ਜੋ ਅਸੀਂ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦੇ ਸਕੀਏ ਔਰ ਆਦਰ ਦੇ ਸਕੀਏ। ਆਈਏ, ਅੱਜ ਸਾਡਾ ਪ੍ਰਾਰਥਨਾ ਦਾ ਵਿਸ਼ਾ ਆ ਉਹ ਭੈਣ ਭਰਾਵਾਂ ਲਈ ਜੋ ਵਰਿਆਂ ਤੋਂ ਬਿਮਾਰ ਆ ਔਰ ਬਿਮਾਰੀ ਦੇ ਬਿਸਤਰਿਆਂ ਉੱਤੇ ਪਏ ਹੋਏ ਆ। ਪਰਮੇਸ਼ਵਰ ਉਹਨਾਂ ਨੂੰ ਤੰਦਰੁਸਤੀ ਮੁਹੱਈਆ ਕਰੇ ਔਰ ਉਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੇ। ਆਈਏ, ਅਸੀਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡੇ ਨਾਮ ਨੂੰ ਮਹਿਮਾ ਮਿਲੇ। ਯਿਸੂ ਰਾਜਾ, ਤੁਹਾਡੇ ਨਾਮ ਨੂੰ ਮਹਿਮਾ ਮਿਲੇ। ਪਿਆਰੇ ਪਰਮੇਸ਼ਵਰ ਜੀ, ਅੱਜ ਮੈਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ ਯਿਸੂ ਰਾਜਾ, ਜੋ ਵਰਿਆਂ ਤੋਂ ਬਿਮਾਰ ਆ। ਯਿਸੂ ਰਾਜਾ, ਉਹਨਾਂ ਨੂੰ ਤੰਦਰੁਸਤੀ ਮੁਹੱਈਆ ਕਰੋ। ਯਿਸੂ ਰਾਜਾ, ਇੱਕ ਇੱਕ ਨੂੰ ਛੂਓ ਪਿਆਰੇ ਪਰਮੇਸ਼ਵਰ, ਇੱਕ ਇੱਕ ਨੂੰ ਛੂਓ ਯਿਸੂ ਰਾਜਾ। ਇਸੇ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਪਿਆਰੇ ਪਰਮੇਸ਼ਵਰ, ਬਿਮਾਰੀਆਂ ਦੇ ਬਿਸਤਰਿਆਂ ਨੂੰ ਪਲਟ ਦੋ ਯਿਸੂ ਰਾਜਾ, ਤੰਦਰੁਸਤੀ ਮੁਹੱਈਆ ਕਰੋ ਯਿਸੂ ਰਾਜਾ। ਇੱਕ ਇੱਕ ਦੇ ਜੀਵਨ 'ਚ ਤੁਹਾਡੇ ਨਾਂ ਦੀ ਸ਼ਿਫਾ ਆ ਜਾਏ, ਇੱਕ ਇੱਕ ਜੀਵਨ ਵਿੱਚ ਤੁਹਾਡੇ ਨਾਂ ਦੀ ਆਜ਼ਾਦੀ ਆ ਜਾਏ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਯਿਸੂ ਰਾਜਾ, ਤੁਹਾਡਾ ਹੀ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ। ਆਪਣੇ ਕੰਮਾਂ ਨੂੰ ਇੱਕ ਇੱਕ ਜੀਵਨ ਵਿੱਚ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ, ਆਪਣੀ ਚੰਗਿਆਈ ਨੂੰ ਇੱਕ ਇੱਕ ਜੀਵਨ ਵਿੱਚ ਪ੍ਰਗਟ ਕਰ ਦਿਓ ਪਿਆਰੇ ਪਰਮੇਸ਼ਵਰ ਜੀ, ਆਪਣੀ ਚੰਗਿਆਈ ਨੂੰ ਇੱਕ ਇੱਕ ਜੀਵਨ ਉੱਤੇ ਪ੍ਰਗਟ ਕਰੋ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ, ਤੁਹਾਡਾ ਹੀ ਧੰਨਵਾਦ ਕਰਦੇ ਯਿਸੂ ਰਾਜਾ। Hallelujah, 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 hallelujah. ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਰ। ਅੱਜ ਜਿੰਨੇ ਭੈਣ ਭਰਾ ਸਾਡੇ ਇਸ ਪ੍ਰਾਰਥਨਾ ਦੇ ਦੁਆਰਾ ਜੁੜਨ ਪਿਆਰੇ ਪਰਮੇਸ਼ਰ, ਜਿੰਨੇ ਵੀ ਭੈਣ ਭਰਾ ਇਸ ਪ੍ਰਾਰਥਨਾ ਨੂੰ ਸੁਣਨ ਯਿਸੂ ਰਾਜਾ, ਇੱਕ ਇੱਕ ਜੀਵਨ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਰ। ਇੱਕ ਇੱਕ ਦੀ ਬਿਮਾਰੀ ਲਾਚਾਰੀ ਦਾ ਨਾਸ਼ ਕਰੋ ਪਿਆਰੇ ਪਰਮੇਸ਼ਰ। ਜੋ ਭੈਣ ਭਰਾ ਸਦੀਆਂ ਤੋਂ ਬਿਮਾਰ ਆ ਪਿਆਰੇ ਪਰਮੇਸ਼ਰ, ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਆ ਯਿਸੂ ਰਾਜਾ, ਜਿਨ੍ਹਾਂ ਨੂੰ ਕੋਈ ਵੀ ਬਿਮਾਰੀ ਆ ਪਿਆਰੇ ਪਰਮੇਸ਼ਰ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹ ਚੰਗੇ ਕੀਤੇ ਜਾਣ ਯਿਸੂ ਰਾਜਾ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹਨਾਂ ਦੇ ਜੀਵਨ ਵਿੱਚ ਸ਼ਿਫਾ ਆ ਜਾਏ ਪਿਆਰੇ ਪਰਮੇਸ਼ਵਰ। ਉਹ ਵਿਸ਼ਵਾਸ ਕਰਨ ਕਿ ਸਾਡਾ ਪਰਮੇਸ਼ਵਰ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲਾ ਪਰਮੇਸ਼ਵਰ ਆ। ਉਹ ਵਿਸ਼ਵਾਸ ਕਰਨ ਸਾਡਾ ਪ੍ਰਭੂ ਯੀਸ਼ੂ ਮਸੀਹ ਸਾਨੂੰ ਬਿਮਾਰੀ ਤੋਂ ਆਜ਼ਾਦ ਕਰੇਗਾ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ, ਉਹਨਾਂ ਦੇ ਜੀਵਨ 'ਚ ਕੰਮ ਕਰੋ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਰਾਜਾ।
Hallelujah, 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 hallelujah. ਤੁਹਾਡੇ ਨਾਮ ਨੂੰ ਮਹਿਮਾ ਮਿਲੇ ਯਿਸੂ ਰਾਜਾ, ਤੁਹਾਡੇ ਨਾਮ ਨੂੰ ਮਹਿਮਾ ਮਿਲੇ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੀ ਹਾਂ ਮੈਂ ਸਾਮਰਥੀਏ ਪਿਤਾ, ਤੁਹਾਡਾ ਮੈਂ ਧੰਨਵਾਦ ਕਰਦੀ ਹਾਂ ਸਾਮਰਥੀਏ ਪਿਤਾ। ਆਪਣੀ ਪਿਆਰੇ ਪਰਮੇਸ਼ਵਰ ਕਿਰਪਾ ਦੁਆਰਾ ਛੂਓ, ਆਪਣੀ ਕਿਰਪਾ ਦੁਆਰਾ ਛੂਓ ਯਿਸੂ ਰਾਜਾ। ਜਿਸ ਤਰ੍ਹਾਂ ਤੁਸੀਂ ਬਾਰਾਂ ਸਾਲ ਦੀ ਰੋਗਨ ਨੂੰ ਚੰਗਿਆਂ ਕੀਤਾ ਪਿਆਰੇ ਪਰਮੇਸ਼ਵਰ, ਉਹਨੂੰ ਸ਼ਿਫਾ ਦਿੱਤੀ, ਉਹਨੂੰ ਨਜ਼ਾਤ ਦਿੱਤੀ, ਇਸੇ ਤਰ੍ਹਾਂ ਪਿਆਰੇ ਪਰਮੇਸ਼ਵਰ ਜੀ ਇੱਕ ਇੱਕ ਦੇ ਜੀਵਨ ਵਿੱਚ ਕੰਮ ਕਰੋ। ਜਿਸ ਤਰ੍ਹਾਂ ਤੁਸੀਂ ਅਠੱਤੀ ਸਾਲ ਦੇ ਅਧਰੰਗੀ ਨੂੰ ਚੰਗਿਆਂ ਕੀਤਾ ਪਿਆਰੇ ਪਰਮੇਸ਼ਵਰ, ਜੋ ਪਿਆਰੇ ਪਰਮੇਸ਼ਵਰ ਜੋ ਅਠੱਤੀ ਸਾਲ ਤੋਂ ਪਿਆਰੇ ਪਰਮੇਸ਼ਵਰ ਆਪਣੇ ਰੋਗ ਦਾ ਮਾਰਿਆ ਸੀ ਪਿਆਰੇ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਉਹਨੂੰ ਸ਼ਿਫਾ ਦਿੱਤੀ ਯਿਸੂ ਰਾਜਾ, ਇਹ ਪਿਆਰੇ ਪਰਮੇਸ਼ਵਰ ਇੱਕ ਇੱਕ ਦੇ ਜੀਵਨ 'ਚ ਉਹ ਆਜ਼ਾਦੀ ਆ ਜੇ, ਇੱਕ ਇੱਕ ਦੇ ਜੀਵਨ 'ਚ ਉਹ ਰਿਹਾਈ ਆ ਜੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਸੀਂ ਚੰਗਿਆਂ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਆਜ਼ਾਦ ਕਰਨ ਵਾਲੇ ਪਰਮੇਸ਼ਵਰ ਹੋ, ਸ਼ਿਫਾ ਔਰ ਨਜ਼ਾਤ ਤੁਹਾਡੇ ਤੋਂ ਆ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੀ ਹਾਂ ਮੈਂ, ਤੁਹਾਡਾ ਹੀ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਹਾਲੇਲੂਇਆ। ਤੁਹਾਡੇ ਨਾਂ ਨੂੰ ਮਹਿਮਾ ਮਿਲੇ ਯਿਸੂ ਰਾਜਾ, ਤੁਹਾਡੇ ਨਾਂ ਨੂੰ ਮਹਿਮਾ ਮਿਲੇ ਮੇਰੇ ਪਵਿੱਤਰ ਪਰਮੇਸ਼ਵਰ। ਤੁਹਾਡੇ ਨਾਂ ਨੂੰ ਵਡਿਆਈ ਦਿੰਦੇ ਹਾਂ ਪਿਆਰੇ ਪਰਮੇਸ਼ਵਰ, ਤੁਹਾਡਾ ਸ਼ੁਕਰ ਕਰਦੇ ਹਾਂ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇੱਕ ਇੱਕ ਨੂੰ ਚੰਗਿਆਈ ਮਿਲੇ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇੱਕ ਇੱਕ ਜੀਵਨ 'ਚ ਤੁਹਾਡੇ ਕੰਮ ਪ੍ਰਗਟ ਕੀਤੇ ਜਾਣ ਔਰ ਇਹਨਾਂ ਦੇ ਜੀਵਨਾਂ ਵਿੱਚ ਇੱਕ ਵੱਡੀ ਗਵਾਹੀ ਨੂੰ ਬਣਾਓ ਪਿਆਰੇ ਪਰਮੇਸ਼ਵਰ, ਤਾਂ ਜੋ ਇਹ ਦੱਸ ਸਕਣ ਸਾਡੇ ਪਰਮੇਸ਼ਵਰ ਨੇ ਸਾਡੇ ਲਈ ਕੀ ਕੀਤਾ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ ਯਿਸੂ ਰਾਜਾ, ਤੁਹਾਡਾ ਹੀ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ। Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਤੁਹਾਡਾ ਅਨੁਗ੍ਰਹਿ ਹੋਵੇ ਯਿਸੂ ਜੀ, ਤੁਹਾਡਾ ਅਨੁਗ੍ਰਹਿ ਹੋਵੇ ਪਿਆਰੇ ਪਰਮੇਸ਼ਵਰ, ਤੁਹਾਡਾ ਅਨੁਗ੍ਰਹਿ ਹੋ ਯਿਸੂ ਰਾਜਾ, ਤੁਹਾਡਾ ਹੀ ਅਨੁਗ੍ਰਹਿ ਹੋ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਜੀ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਪਿਆਰੇ ਪਰਮੇਸ਼ਵਰ। ਸਾਰੀਆਂ ਮਾਂਦਗੀਆਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ, ਸਾਰੀਆਂ ਬਿਮਾਰੀਆਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ ਯਿਸੂ ਰਾਜਾ। ਇਸੇ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਜੀ। ਜਿੰਨੇ ਪੂਰੀ ਅਧੀਨਗੀ ਦੇ ਨਾਲ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਨ ਯਿਸੂ ਰਾਜਾ, ਜਿੰਨੇ ਵੀ ਇਸ ਪ੍ਰਾਰਥਨਾ ਨੂੰ ਪੂਰੀ ਅਧੀਨਗੀ ਦੇ ਨਾਲ ਸੁਣਨ ਪਿਆਰੇ ਪਰਮੇਸ਼ਵਰ ਔਰ ਆਪਣੇ ਜੀਵਨਾਂ ਵਿੱਚ ਇਸ ਨੂੰ ਗ੍ਰਹਿਣ ਕਰਨ ਪਿਆਰੇ ਪਰਮੇਸ਼ਵਰ, ਉਹ ਇਨਸਾਨ ਪਿਆਰੇ ਪਰਮੇਸ਼ਵਰ ਇਸੀ ਵਕਤ ਸ਼ਿਫਾ ਨੂੰ ਪਾਵੇ, ਇਸੀ ਵਕਤ ਨਜ਼ਾਤ ਨੂੰ ਪਾਵੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਮੈਂ ਤੁਹਾਡੇ ਦਿੱਤੇ ਹੋਏ ਅਧਿਕਾਰ ਦੇ ਦੁਆਰਾ ਪਿਆਰੇ ਪਰਮੇਸ਼ਵਰ ਜੀ ਹਰ ਇੱਕ ਲਈ ਪ੍ਰਾਰਥਨਾ ਕਰਦੀ ਹਾਂ ਜੋ ਬਿਮਾਰ ਆ ਪਿਆਰੇ ਪਰਮੇਸ਼ਵਰ ਜੀ, ਕਿਸੇ ਵੀ ਬਿਮਾਰੀ ਦੇ ਜਕੜੇ ਹੋਏ ਆ, ਇਸੀ ਵਕਤ ਤੁਹਾਡੀ ਸਾਮਰਥ ਦੇ ਦੁਆਰਾ ਚੰਗੇ ਕੀਤੇ ਜਾਣ, ਇਸੀ ਵਕਤ ਤੁਹਾਡੀ ਸਾਮਰਥ ਦੇ ਦੁਆਰਾ ਉਹਨਾਂ ਦੇ ਜੀਵਨਾਂ ਵਿੱਚ ਨਜ਼ਾਤ ਆਵੇ ਯਿਸੂ ਜੀ। ਤੁਹਾਡਾ ਧੰਨਵਾਦ ਹੋ, ਤੁਹਾਡਾ ਹੀ ਧੰਨਵਾਦ ਹੋ ਯਿਸੂ ਰਾਜਾ, ਤੁਹਾਡਾ ਹੀ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ ਜੀ। ਮੈਂ ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ ਯਿਸੂ ਰਾਜਾ, ਤੁਹਾਡਾ ਸ਼ੁਕਰ ਕਰਦੀ ਹਾਂ ਪਿਆਰੇ ਪਰਮੇਸ਼ਵਰ। ਅਸੀਂ ਵਿਸ਼ਵਾਸ ਕਰਦੇ ਹਾਂ, ਅਸੀਂ ਜੋ ਕੁਛ ਮੰਗਿਆ ਤੁਸੀਂ ਸਾਨੂੰ ਉਹ ਦੇ ਦਿੱਤਾ ਪਿਆਰੇ ਪਰਮੇਸ਼ਵਰ ਜੀ। ਮੈਂ ਬਾਕੀ ਦਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ ਹਾਂ। ਮੇਰੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸੂ ਮਸੀਹ ਕੇ ਨਾਮ ਮੇਂ, ਆਮੀਨ।
ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ ਔਰ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਜਿੰਨੇ ਵੀ ਸਾਡੀ ਪ੍ਰਾਰਥਨਾ ਡੇਲੀ ਦੇਖਦੇ ਆ, ਪਰਮੇਸ਼ਵਰ ਉਹਨਾਂ ਦੇ ਜੀਵਨਾਂ 'ਚ ਕੰਮ ਕਰੇ ਔਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਲੋਕ ਬਹੁਤ ਸਾਰੇ ਲੋਕ ਸਾਡੇ ਨਾਲ ਜੁੜ ਸਕਣ ਔਰ ਅਸੀਂ ਉਹਨਾਂ ਲਈ ਪ੍ਰਾਰਥਨਾ ਕਰ ਸਕੀਏ। ਸਾਨੂੰ ਕਮੈਂਟਾਂ ਦੇ ਦੁਆਰਾ ਸਾਡੇ ਨਾਲ ਗੱਲਬਾਤ ਕਰਿਆ ਕਰੋ ਔਰ ਪਰਮੇਸ਼ਵਰ ਤੁਹਾਡੇ ਇੱਕ ਇੱਕ ਦੇ ਜੀਵਨ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੇ, ਤੁਹਾਨੂੰ ਤੁਹਾਡੇ ਦੁੱਖਾਂ ਤੋਂ, ਤਕਲੀਫਾਂ ਤੋਂ ਪਰਮੇਸ਼ਵਰ ਆਜ਼ਾਦ ਕਰੇ, ਕਿਉਂਕਿ ਸਾਨੂੰ ਉਹਨੇ ਇੱਕ ਜ਼ਰੀਆ ਬਣਾਇਆ ਆ। ਅਸੀਂ ਪ੍ਰਾਰਥਨਾ ਕਰੀਏ ਤਾਂ ਜੋ ਬਹੁਤ ਸਾਰੇ ਲੋਕਾਂ ਦੇ ਜੀਵਨਾਂ ਵਿੱਚ ਪਰਮੇਸ਼ਵਰ ਆਪਣੇ ਕੰਮਾਂ ਨੂੰ ਪ੍ਰਗਟ ਕਰੇ ਔਰ ਪਰਮੇਸ਼ਵਰ ਤੁਹਾਨੂੰ ਹਰ ਇੱਕ ਦੁੱਖਾਂ ਤੋਂ ਔਰ ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਆਜ਼ਾਦ ਕਰ ਸਕੇ। ਸਾਰਿਆਂ ਨੂੰ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਸਾਰਿਆਂ ਦਾ ਭਲਾ ਕਰੇ। ਆਮੀਨ।